ਆਜ਼ਾਦੀ ਤੋਂ ਬਾਅਦ ਦੇਸ਼ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਸਿਹਤ ਕ੍ਰਾਂਤੀ ਦਾ ਦਾਅਵਾ ਕਰਦਿਆਂ ਪੰਜਾਬ ਸਰਕਾਰ ਨੇ ਇੱਕ ਵੱਡਾ ਕਦਮ ਚੁੱਕਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੰਜਾਬ ਦੇ ਕਰੀਬ ਤਿੰਨ ਕਰੋੜ ਲੋਕਾਂ ਲਈ ਦਸ ਲੱਖ ਰੁਪਏ ਤੱਕ ਦਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਹੈ। ਪੰਜਾਬ ਸਰਕਾਰ ਦੇ ਮੁਤਾਬਿਕ ਇਸ ਯੋਜਨਾ ਦੇ ਵਿੱਚ ਕਿਸੇ ਵੀ ਕਿਸਮ ਦਾ ਆਮਦਨ ਸੀਮਾ, ਸਮਾਜਿਕ ਵਰਗ ਜਾਂ ਨੌਕਰੀ ਦੀ ਸ਼ਰਤ ਨਹੀਂ ਰੱਖੀ ਗਈ ਹੈ। ਅਮੀਰ ਹੋਵੇ ਜਾਂ ਗਰੀਬ, ਪ੍ਰਾਈਵੇਟ ਨੌਕਰੀ ਕਰਦਾ ਹੋਵੇ ਜਾਂ ਸਰਕਾਰੀ, ਹਰ ਪੰਜਾਬੀ ਇਸ ਸਿਹਤ ਸਹੂਲਤ ਦਾ ਹੱਕਦਾਰ ਹੋਵੇਗਾ।
ਕਿਵੇਂ ਲੱਗਿਆ ਤੁਹਾਨੂੰ ਇੱਥੇ ਆ ਕੇ, ਜਿਹੜਾ ਭਗਵੰਤ ਮਾਨ ਦੇ ਜਿਹੜੇ ਕੰਮ ਨੇ ਕਿਸ ਤਰ੍ਹਾਂ ਲੱਗ ਰਹੇ ਨੇ, ਜਿਹੜੀ ਜੋ ਸਰਕਾਰੀ ਕਹਿੰਦਾ ਹਸਪਤਾਲ ਦੇ ਵਿੱਚ ਇਲਾਜ ਤੁਹਾਡੇ ਬਿਲਕੁਲ ਫ੍ਰੀ ਹੋ ਰਹੇ ਨੇ?
ਹਾਂਜੀ ਹਾਂਜੀ ਬਿਲਕੁਲ, ਬਹੁਤ ਵਧੀਆ ਜੀ। ਇੱਥੇ ਆਪਾਂ ਨੂੰ ਸਹੂਲਤ ਮਿਲੀ ਆ, ਕੋਈ ਇੱਦਾਂ ਦਾ ਅ, ਚੱਕਰ ਨਹੀਂ, ਘਬਰਾਉਣ ਵਾਲੀ ਨਹੀਂ ਹੈਗੀ, ਨਾ ਕੋਈ ਪੈਸਾ ਲੱਗਦਾ ਵਾ, ਪੂਰੀ ਵਧੀਆ ਸਟਾਫ ਬਹੁਤ ਵਧੀਆ ਵਾ।
ਪੈਸਾ ਤਾਂ ਨਹੀਂ ਲੱਗਾ ਇੱਥੇ?
ਨਹੀਂ, ਕੋਈ ਰੁਪਈਆ ਨਹੀਂ, ਇੱਕ ਰੁਪਈਆ ਲੱਗਦਾ। ਹਾਂਜੀ।
ਤੇ ਹੁਣ ਵੀ ਹੋਣ ਵਾਲਾ ਬੱਚਾ ਤੁਹਾਡੇ ਜੀ?
ਹਾਂਜੀ ਹਾਂਜੀ ਹੁਣ ਵੀ ਵੱਡਾ ਆਪਰੇਸ਼ਨ ਹੋਣਾ ਜੀ, ਇੱਕ ਰੁਪਈਆ ਨਹੀਂ ਲੱਗਿਆ ਅਜੇ ਤੱਕ ਵੀ, ਫ੍ਰੀ ਹੈ ਬਿਲਕੁਲ ਐਨ।
ਕੀ ਕਹਿਣਾ ਚਾਹੁੰਦੇ ਹੋ ਆਮ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ?
ਆਮ ਆਦਮੀ ਪਾਰਟੀ ਸਰਕਾਰ ਬਹੁਤ ਵਧੀਆ ਜੀ, ਇਸ ਕਰਕੇ ਅਹ, ਕੋਈ ਇੱਦਾਂ ਦਾ ਆਪਾਂ ਨੂੰ ਦੂਜੀਆਂ ਸਰਕਾਰਾਂ ਨਾਲੋਂ ਠੀਕ ਲੱਗੀ ਆ, ਜਦ ਵੀ ਕੰਮ ਜਿਸ ਤਰ੍ਹਾਂ ਦੇ ਕਰ ਰਹੀ ਆ ਅਜੇ ਤੱਕ ਤਾਂ ਵਧੀਆ ਵਾ, ਤੇ ਆਉਣ ਵਾਲੇ ਟਾਈਮ 'ਚ ਦੇਖੀ ਜਾਂਦੇ ਜੀ।
ਕੀ ਨਾਮ ਹੈ ਜੀ?
ਰਾਣੀ।
ਕਿਵੇਂ ਲੱਗਿਆ ਤੁਹਾਨੂੰ ਇੱਥੇ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਕਿ ਤੁਹਾਡੇ ਖਰਚੇ ਬਿਲਕੁਲ ਫ੍ਰੀ ਹੋਣਗੇ, ਕਿਸ ਤਰ੍ਹਾਂ ਲੱਗਿਆ?
ਮੈਨੂੰ ਜੀ ਬਹੁਤ ਵਧੀਆ ਲੱਗਿਆ ਸਾਰਾ ਕੁਝ ਵੀ, ਜਿਹੜਾ ਵੀ ਸਹੂਲਤ ਸਾਨੂੰ ਮਿਲੀ ਹੈ ਬਹੁਤ ਵਧੀਆ ਮਿਲੀ ਹੈ, ਵੀ ਬਹੁਤ ਚੰਗੇ ਤਰੀਕੇ ਨਾਲ, ਸਹੀ ਤਰੀਕੇ ਨਾਲ ਰੱਖਿਆ ਗਿਆ। ਤਿੰਨ ਦਿਨ ਹੋ ਗਏ ਸਾਡੀ ਕੁੜੀ ਨੂੰ ਇੱਥੇ ਦਾਖਲ ਹੋਏ ਨੂੰ।
ਹੂੰ ਕੋਈ ਤੁਹਾਡਾ ਪੈਸਾ ਤਾਂ ਨਹੀਂ ਲੱਗਿਆ ਇੱਥੇ?
ਨਾ ਹੀ ਕੋਈ ਪੈਸਾ ਨਹੀਂ ਲੱਗਿਆ। ਸਭ
ਕਿਵੇਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ, ਧੰਨਵਾਦ ਕਰਨਾ ਚਾਹੁੰਦੇ ਹੋ ਸਰਕਾਰ ਦਾ?
ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਵੀ ਕੁਝ ਕਰਵਾਇਆ ਸਰਕਾਰ ਨੇ ਬਹੁਤ ਵਧੀਆ ਕਰਾਇਆ।
ਹੂੰ
ਬਸ ਧੰਨਵਾਦ ਕਰਦੇ ਆ ਜੀ ਸਰਕਾਰ ਦਾ, ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਆ ਜੀ।
ਜੀ।
ਕੋਈ ਪੈਸਾ ਨਹੀਂ ਲੱਗਾ ਜੀ ਸਾਡਾ।
ਅੱਛਾ, ਬਿਲਕੁਲ ਫ੍ਰੀ ਹੋ ਸਾਰਾ ਕੁਝ?
ਬਿਲਕੁਲ ਫ੍ਰੀ ਹੋਇਆ ਜੀ, ਤਿੰਨ ਦਿਨ ਹੋ ਗਏ ਆਇਆ ਨੂੰ ਜੀ ਅੱਜ। ਬਹੁਤ ਵ- ਸਹੀ ਹੈ ਜੀ, ਬਹੁਤ ਵਧੀਆ, ਧੰਨਵਾਦ ਸਰਕਾਰ ਦਾ ਜੀ।
ਆਜ਼ਾਦੀ ਤੋਂ ਬਾਅਦ ਦੇਸ਼ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਸਿਹਤ ਕ੍ਰਾਂਤੀ ਦਾ ਦਾਅਵਾ ਕਰਦਿਆਂ ਪੰਜਾਬ ਸਰਕਾਰ ਨੇ ਇੱਕ ਵੱਡਾ ਕਦਮ ਚੁੱਕਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੰਜਾਬ ਦੇ ਕਰੀਬ ਤਿੰਨ ਕਰੋੜ ਲੋਕਾਂ ਲਈ ਦਸ ਲੱਖ ਰੁਪਏ ਤੱਕ ਦਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਹੈ। ਪੰਜਾਬ ਸਰਕਾਰ ਦੇ ਮੁਤਾਬਿਕ ਇਸ ਯੋਜਨਾ ਦੇ ਵਿੱਚ ਕਿਸੇ ਵੀ ਕਿਸਮ ਦਾ ਆਮਦਨ ਸੀਮਾ, ਸਮਾਜਿਕ ਵਰਗ ਜਾਂ ਨੌਕਰੀ ਦੀ ਸ਼ਰਤ ਨਹੀਂ ਰੱਖੀ ਗਈ ਹੈ। ਅਮੀਰ ਹੋਵੇ ਜਾਂ ਗਰੀਬ, ਪ੍ਰਾਈਵੇਟ ਨੌਕਰੀ ਕਰਦਾ ਹੋਵੇ ਜਾਂ ਸਰਕਾਰੀ, ਹਰ ਪੰਜਾਬੀ ਇਸ ਸਿਹਤ ਸਹੂਲਤ ਦਾ ਹੱਕਦਾਰ ਹੋਵੇਗਾ।
ਕਿਵੇਂ ਲੱਗਿਆ ਤੁਹਾਨੂੰ ਇੱਥੇ ਆ ਕੇ, ਜਿਹੜਾ ਭਗਵੰਤ ਮਾਨ ਦੇ ਜਿਹੜੇ ਕੰਮ ਨੇ ਕਿਸ ਤਰ੍ਹਾਂ ਲੱਗ ਰਹੇ ਨੇ, ਜਿਹੜੀ ਜੋ ਸਰਕਾਰੀ ਕਹਿੰਦਾ ਹਸਪਤਾਲ ਦੇ ਵਿੱਚ ਇਲਾਜ ਤੁਹਾਡੇ ਬਿਲਕੁਲ ਫ੍ਰੀ ਹੋ ਰਹੇ ਨੇ?
ਹਾਂਜੀ ਹਾਂਜੀ ਬਿਲਕੁਲ, ਬਹੁਤ ਵਧੀਆ ਜੀ। ਇੱਥੇ ਆਪਾਂ ਨੂੰ ਸਹੂਲਤ ਮਿਲੀ ਆ, ਕੋਈ ਇੱਦਾਂ ਦਾ ਅ, ਚੱਕਰ ਨਹੀਂ, ਘਬਰਾਉਣ ਵਾਲੀ ਨਹੀਂ ਹੈਗੀ, ਨਾ ਕੋਈ ਪੈਸਾ ਲੱਗਦਾ ਵਾ, ਪੂਰੀ ਵਧੀਆ ਸਟਾਫ ਬਹੁਤ ਵਧੀਆ ਵਾ।
ਪੈਸਾ ਤਾਂ ਨਹੀਂ ਲੱਗਾ ਇੱਥੇ?
ਨਹੀਂ, ਕੋਈ ਰੁਪਈਆ ਨਹੀਂ, ਇੱਕ ਰੁਪਈਆ ਦਾ। ਹਾਂ ਜੀ।
ਤੇ ਹੁਣ ਵੀ ਹੋਣ ਵਾਲਾ ਬੱਚਾ ਤੁਹਾਡੇ ਜੀ?
ਹਾਂਜੀ ਹਾਂਜੀ ਹੁਣ ਵੀ ਵੱਡਾ ਆਪਰੇਸ਼ਨ ਹੋਣਾ ਜੀ, ਇੱਕ ਰੁਪਈਆ ਨਹੀਂ ਲੱਗਿਆ ਅਜੇ ਤੱਕ ਵੀ, ਫ੍ਰੀ ਹੈ ਬਿਲਕੁਲ ਐਨ।
ਕੀ ਕਹਿਣਾ ਚਾਹੁੰਦੇ ਹੋ ਆਮ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ?
ਆਮ ਆਦਮੀ ਪਾਰਟੀ ਸਰਕਾਰ ਬਹੁਤ ਵਧੀਆ ਜੀ, ਇਸ ਕਰਕੇ ਅਹ, ਕੋਈ ਇੱਦਾਂ ਦਾ ਆਪਾਂ ਨੂੰ ਦੂਜੀਆਂ ਸਰਕਾਰਾਂ ਨਾਲੋਂ ਠੀਕ ਲੱਗੀ ਆ ਜਾਂਦੀ ਵੀ ਕੰਮ ਜਿਸ ਤਰ੍ਹਾਂ ਦੇ ਕਰ ਰਹੀ ਆ ਅਜੇ ਤੱਕ ਤਾਂ ਵਧੀਆ ਵਾ, ਤੇ ਆਉਣ ਵਾਲੇ ਟਾਈਮ 'ਚ ਦੇਖੀ ਜਾਂਦੇ ਜੀ।
ਕੀ ਨਾਮ ਹੈ ਜੀ?
ਰਾਣੀ।
ਕਿਵੇਂ ਲੱਗਿਆ ਤੁਹਾਨੂੰ ਇੱਥੇ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਕਿ ਤੁਹਾਡੇ ਖਰਚੇ ਬਿਲਕੁਲ ਫ੍ਰੀ ਹੋਣਗੇ, ਕਿਸ ਤਰ੍ਹਾਂ ਲੱਗਿਆ?
ਮੈਨੂੰ ਜੀ ਬਹੁਤ ਵਧੀਆ ਲੱਗਿਆ ਸਾਰਾ ਕੁਝ ਵੀ ਜਿਹੜਾ ਵੀ ਸਹੂਲਤ ਸਾਨੂੰ ਮਿਲੀ ਹੈ, ਬਹੁਤ ਵਧੀਆ ਮਿਲੀ ਹੈ, ਵੀ ਬਹੁਤ ਚੰਗੇ ਤਰੀਕੇ ਨਾਲ, ਸਹੀ ਤਰੀਕੇ ਨਾਲ ਰੱਖਿਆ ਗਿਆ। ਤਿੰਨ ਦਿਨ ਹੋ ਗਏ ਸਾਡੀ ਕੁੜੀ ਨੂੰ ਇੱਥੇ ਦਾਖਲ ਹੋਏ ਨੂੰ।
ਹੂੰ ਕੋਈ ਤੁਹਾਡਾ ਪੈਸਾ ਤਾਂ ਨਹੀਂ ਲੱਗਿਆ ਇੱਥੇ?
ਨਾ ਹੀ ਕੋਈ ਪੈਸਾ ਨਹੀਂ ਲੱਗਿਆ ਸਭ।
ਕਿਵੇਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ, ਧੰਨਵਾਦ ਕਰਨਾ ਚਾਹੁੰਦੇ ਹੋ ਸਰਕਾਰ ਦਾ?
ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਵੀ ਕੁਝ ਕਰਵਾਇਆ ਸਰਕਾਰ ਨੇ, ਬਹੁਤ ਵਧੀਆ ਕਰਾਇਆ।
ਹੂੰ
ਬਸ ਧੰਨਵਾਦ ਕਰਦੇ ਆ ਜੀ ਸਰਕਾਰ ਦਾ, ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਆ ਜੀ।
ਠੀਕ।
ਕੋਈ ਪੈਸਾ ਨਹੀਂ ਲੱਗਾ ਜੀ ਸਾਡਾ।
ਅੱਛਾ, ਬਿਲਕੁਲ ਫ੍ਰੀ ਹੋ ਸਾਰਾ ਕੁਝ?
ਬਿਲਕੁਲ ਫ੍ਰੀ ਹੋਇਆ ਜੀ, ਤਿੰਨ ਦਿਨ ਹੋ ਗਏ ਆਇਆ ਨੂੰ ਜੀ ਅੱਜ। ਬਹੁਤ ਵ- ਸਹੀ ਹੈ ਜੀ, ਬਹੁਤ ਵਧੀਆ, ਧੰਨਵਾਦ ਸਰਕਾਰ ਦਾ ਜੀ।